ਪਿੰਡ ਨੂਰਪੁਰ ਜੱਟਾਂ ਵਿਖੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਬੁੱਤ ਦੀ ਬੇਅਦਬੀ ਕਿਸੇ ਸ਼ਰਾਰਤੀ ਅਨਸਰ ਵੱਲੋਂ ਕੀਤੀ ਗਈ ਸੀ, ਜਿਸ ਨੂੰ ਲੈ ਕੇ ਬਸਪਾ ਪੰਜਾਬ ਦੇ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਵੱਲੋਂ ਆਰਸੀ ਪਲਾਜ਼ਾ ਹੋਟਲ ਵਿਖੇ ਬਸਪਾ ਵਰਕਰਾਂ ਨਾਲ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਕਰੀਮਪੁਰੀ ਨੇ ਬਸਪਾ ਵਰਕਰਾਂ ਨੂੰ ਵੱਡੀ ਗਿਣਤੀ ਵਿੱਚ ਅਠਾਰਾਂ ਜੂਨ ਨੂੰ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਪਹੁੰਚਣ ਲਈ ਸੱਦਾ ਦਿੱਤਾ। ਇਸ ਮੌਕੇ ਬਸਪਾ ਆਗੂ ਮਹਿੰਦਰਪਾਲ ਤੇਹਿੰਗ ਨੇ ਅਪੀਲ ਕੀਤੀ ਕਿ ਅਠਾਰਾਂ ਜੂਨ ਨੂੰ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਗੜਸ਼ੰਕਰ ਲਈ ਧਰਨੇ ਪ੍ਰਦਰਸ਼ਨ ਲਈ ਕਾਫਲਾ ਰਵਾਨਾ ਹੋਵੇਗਾ। ਪਿੰਡ ਨੂਰਪੁਰ ਜੱਟਾਂ 'ਚ ਜੋ ਡਾਕਟਰ ਅੰਬੇਡਕਰ ਦੇ ਬੁੱਤ ਦੀ ਬੇਅਦਬੀ ਕੀਤੀ ਗਈ, ਦੋਸ਼ੀਆਂ ਨੂੰ ਫੜਨ ਤੇ ਖੁਰਾਲਗੜ੍ਹ ਸਾਹਿਬ ਵਿਖੇ ਸ਼ਰਾਬ ਦਾ ਠੇਕਾ ਚੁਕਵਾਉਣ ਲਈ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਇਸ ਮੌਕੇ ਵੱਡੀ ਗਿਣਤੀ ਵਿੱਚ ਬਸਪਾ ਦੇ ਅਹੁਦੇਦਾਰ ਤੇ ਵਰਕਰ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸਾਡੇ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ, ਜਿਨ੍ਹਾਂ ਨੇ ਹਲਕਾ ਫਿਲੌਰ ਦੀ ਮੀਟਿੰਗ ਲਈ, ਉਹਨਾਂ ਦੇ ਵਿੱਚ ਉਹਨਾਂ ਨੇ ਇੱਕ ਸੁਨੇਹਾ ਲਾਇਆ ਕਿ ਜਿਹੜਾ ਜਦੋਂ ਸੁਨੇਹਾ ਲਾਇਆ ਔਰ ਸੁਣ ਕੇ ਬੜਾ ਮਨ ਨੂੰ ਦੁੱਖ ਲੱਗਿਆ ਕਿ ਸਾਡੇ ਪਵਿੱਤਰ ਗੁਰੂ ਘਰ ਜਿਹੜਾ ਹੈ, ਖੁਰਾਲਗੜ੍ਹ ਸਾਹਿਬ, ਜਿੱਥੇ ਚਰਨ ਛੋਹ ਗੰਗਾ ਆ, ਜਿੱਥੇ ਗੁਰੂ ਰਵਿਦਾਸ ਮਹਾਰਾਜ ਖੁਦ ਆਏ ਚੱਲ ਕੇ, ਉਸ ਧਰਤੀ ਦੇ ਉੱਤੇ ਪੰਜਾਬ ਵੱਲੋਂ ਇੱਕ ਪੰਜਾਬ ਸਰਕਾਰ ਵੱਲੋਂ ਸ਼ਰਾਬ ਦਾ ਠੇਕਾ ਖੋਲ੍ਹਿਆ ਗਿਆ ਔਰ ਪੰਜਾਬ ਜਿਹੜਾ ਠੇਕਾ ਖੋਲ੍ਹਿਆ ਗਿਆ, ਲੇਕਿਨ ਪੰਜਾਬ ਦੇ ਵਿੱਚ ਖੁਰਾਲਗੜ੍ਹ ਸਾਹਿਬ ਦੇ ਵਿੱਚ ਪਾਣੀ ਦੀ ਟੈਂਕੀ ਰੱਖਣੀ ਮੁਨਾਸਬ ਨਹੀਂ ਸਮਝੀ, ਲੇਕਿਨ ਇਹਨਾਂ ਲੋਕਾਂ ਨੇ ਉੱਥੇ ਸ਼ਰਾਬ ਦੀਆਂ ਨਦੀਆਂ ਵਹਾਉਣ ਦੀ ਜਿਹੜੀ ਹੈ ਉਹ ਚਾਲ ਚੱਲੀ ਹੈ। ਲੇਕਿਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਪੰਜਾਬ ਸੰਭਾਲੋ ਮੁਹਿੰਮ ਚਲਾਈ ਹੋਈ ਹੈ ਔਰ ਇਸੇ ਪੀਰੀਅਡ ਦੇ ਵਿੱਚ ਸਰਕਾਰਾਂ ਦੀਆਂ ਚਾਲਾਂ ਜਿਹੜੀਆਂ ਬਾਬਾ ਸਾਹਿਬ ਦੇ ਸਟੈਚੂਆਂ ਦਾ ਅਪਮਾਨ ਕਰਨਾ ਵਾਰ-ਵਾਰ, ਲੇਕਿਨ ਸਾਡੇ ਗੁਰੂ ਘਰਾਂ ਦੇ ਸਾਹਮਣੇ ਲਿਜਾ ਕੇ ਦਾਰੂ ਦੇ ਠੇਕੇ ਖੋਲ੍ਹ ਦੇਣਾ। ਮੈਂ ਔਰ ਪੰਜਾਬ ਦੇ ਸਮੂਹ ਗੁਰੂ ਰਵਿਦਾਸ ਸਭਾਵਾਂ ਜਿੰਨੀਆਂ ਵੀ ਆ, ਜਿੰਨੀਆਂ ਅੰਬੇਡਕਰ ਸਭਾਵਾਂ ਆ, ਔਰ ਸਾਰਿਆਂ ਨੂੰ ਬੇਨਤੀ ਕਰਦੇ ਆ, ਜਾਂ ਜਿੰਨੀਆਂ ਫੋਰਸਾਂ ਬਣੀਆਂ ਆ, ਸਾਰਿਆਂ ਨੂੰ ਬੇਨਤੀ ਕਰਦੇ ਕਿ ਅਠਾਰਾਂ ਤਰੀਕ ਨੂੰ ਸਵੇਰ ਨੂੰ ਦਸ ਵਜੇ ਖੁਰਾਲਗੜ੍ਹ ਦੀ ਧਰਤੀ ਤੇ ਪਹੁੰਚ ਕੇ ਆਪਾਂ ਬੇਨਤੀ ਕਰੀਏ ਗੁਰਦੁਆਰਿਆਂ ਦੀਆਂ ਕਮੇਟੀਆਂ ਨੂੰ ਕਿ ਗੁਰਦੁਆਰਿਆਂ ਵਿੱਚੋਂ ਅਨਾਉਂਸਮੈਂਟਾਂ ਕਰੀਏ, ਆਪਾਂ ਬਬੀਹਾ ਘੱਤ ਕੇ ਚੱਲੀਏ। ਔਰ ਜਿਹੜਾ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੇ ਫੈਸਲਾ ਲਿਆ ਕਿ ਅਸੀਂ ਖੁਰਾਲਗੜ੍ਹ ਦੀ ਧਰਤੀ ਤੇ ਇਹ ਜਿਹੜਾ ਜੁਰਮ ਹੈ, ਇਹ ਜਿਹੜਾ ਠੇਕੇ ਹੈ ਸ਼ਰਾਬ ਦੇ, ਇਹ ਨਹੀਂ ਖੋਲ੍ਹਣ ਦਿਆਂਗੇ ਔਰ ਆਪਾਂ ਪੰਜਾਬ ਸੰਭਾਲੋ ਮੁਹਿੰਮ ਦਾ ਜਿਹੜਾ ਹਿੱਸਾ ਆ, ਇਹ ਨਸ਼ਿਆਂ ਨੂੰ ਖਤਮ ਕਰਨਾ, ਇਸ ਕਰਕੇ ਆਪਾਂ ਨੂੰ ਅਠਾਰਾਂ ਤਰੀਕ ਨੂੰ ਉੱਥੇ ਹੁੰਮ ਹੁਮਾ ਕੇ ਦਸ ਵਜੇ ਪਹੁੰਚਣਾ ਚਾਹੀਦਾ। ਆਪਾਂ ਪਿੰਡਾਂ ਵਿੱਚੋਂ ਗੱਡੀਆਂ ਕਰੀਏ, ਬੀਬੀਆਂ ਨੂੰ ਅਪੀਲ ਔਰ ਆਪਣੇ ਵੀਰਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਅਪੀਲ ਹੈ, ਜੇ ਸਾਡੇ ਗੁਰੂ ਘਰਾਂ ਦੇ ਸਾਹਮਣੇ ਇਹਨਾਂ ਨੇ ਜਿਹੜਾ ਇਹ ਜਿਹੜਾ ਕੰਮ ਕਰ ਰਹੇ ਆ, ਇਹਦਾ ਵਿਰੋਧ ਕਰਾਂਗੇ ਡਟ ਕੇ। ਧੰਨਵਾਦ ਕਰਦੇ ਹਾਂ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਦਾ, ਜਿਨ੍ਹਾਂ ਨੇ ਪਹਿਲਾਂ ਹੀ ਪੰਜਾਬ ਸੰਭਾਲੋ ਮੁਹਿੰਮ ਚਲਾਈ ਹੋਈ ਆ। ਆਪਾਂ ਉਹਦਾ ਹਿੱਸਾ ਬਣੀਏ ਔਰ ਆਪਾਂ ਜਿਹੜਾ ਆਪਣਾ ਨਸ਼ੇ ਦੇ ਠੇਕੇ ਜਿਹੜੇ ਸਾਡੇ ਗੁਰਦੁਆਰੇ ਮੂਹਰੇ ਖੁੱਲ੍ਹ ਰਹੇ, ਇਹਦਾ ਵਿਰੋਧ ਕਰੀਏ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨਵਾਦ।